ਪਿਆਰੇ ਦੋਸਤੋ, ਨਮਸਕਾਰ, ਸਤਿ ਸ੍ਰੀ ਅਕਾਲ। ਦੇਸ਼ ਵਿਦੇਸ਼ਾਂ ਵਿੱਚ ਬੈਠੇ S.S.Siddqui channel ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ Suba Singh Siddqui. ਦੋਸਤੋ, ਅੱਜ ਆਪਾਂ ਉਹ ਗੱਲਾਂ ਕਰਾਂਗੇ ਜਿਹੜੀਆਂ ਹਰ ਔਰਤ ਦੇ ਰੋਜ਼ਾਨਾ ਜੀਵਨ ਵਿੱਚ ਕੰਮ ਆਉਣ ਵਾਲੀਆਂ ਹਨ। ਜੁੜੇ ਰਹੋ S.S.Siddqui channel ਦੇ ਨਾਲ। ਜੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣ ਕਰ ਲਓ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਤੁਹਾਡੇ ਕੋਲ ਪਹੁੰਚੇ। ਦੋਸਤੋ, ਦਾਲ ਚੌਲ ਪਕਾਉਣ ਤੋਂ ਪਹਿਲਾਂ ਸਾਫ਼ ਪਾਣੀ ਨਾਲ ਧੋ ਕੇ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਦਿੱਤਾ ਜਾਵੇ ਅਤੇ ਉਸੇ ਪਾਣੀ 'ਚ ਉਸ ਨੂੰ ਪਕਾਇਆ ਜਾਵੇ ਤਾਂ ਖਾਣਾ ਜਲਦੀ ਪੱਕ ਜਾਂਦਾ ਹੈ। ਗੈਸ ਅਤੇ ਲੱਕੜ ਬਾਲਣ ਦੀ ਵੀ ਬੱਚਤ ਹੋ ਜਾਂਦੀ ਹੈ। ਭਟੂਰੇ ਦੇ ਆਟੇ 'ਚ ਜਲਦੀ ਖਮੀਰ ਚੁੱਕਣ ਲਈ ਬ੍ਰੈਡ ਦੇ 2-3 ਸਲਾਈਸ ਚੂਰਾ ਕਰਕੇ ਮਿਲਾਓ, ਜਲਦੀ ਖਮੀਰ ਆ ਜਾਵੇਗਾ। ਦਹੀਂ ਖੱਟਾ ਹੋ ਜਾਣ ਤੇ ਉਸ ਨੂੰ ਕੱਪੜੇ 'ਚ ਛਾਣ ਕੇ ਪਾਣੀ ਕੱਢ ਲਓ। ਚਾਹੇ ਤਾਂ ਉਸ 'ਚ ਚੀਨੀ ਅਤੇ ਸੁੱਕੇ ਮੇਵੇ ਬਰੀਕ ਕੱਟ ਕੇ ਪਾ ਦਿਓ। ਹਲਕਾ ਜਿਹਾ ਫੈਟ ਲਓ ਅਤੇ ਫਰਿੱਜਰ ਦੇ ਵਿੱਚ ਰੱਖ ਦਿਓ। 2 ਘੰਟੇ ਬਾਅਦ ਤੁਸੀਂ ਸ਼੍ਰੀਖੰਡ ਦੇ ਰੂਪ 'ਚ ਖਾ ਸਕਦੇ ਹੋ। ਚਾਹੇ ਤਾਂ ਦਹੀਂ ਦਾ ਪਾਣੀ ਨਿਕਲਣ ਤੋਂ ਬਾਅਦ ਉਸ 'ਚ ਥੋੜ੍ਹਾ ਜਿਹਾ ਦੁੱਧ ਮਿਲਾ ਕੇ ਰਾਇਤਾ ਪਾ ਸਕਦੇ ਹੋ। ਦੋਸਤੋ, ਜੇਕਰ ਤੁਸੀਂ ਨੌਕਰੀ ਪੇਸ਼ਾ ਹੋ ਤਾਂ ਕੜ੍ਹੀ ਦਾ ਮਸਾਲਾ ਮਿਕਸੀ 'ਚ ਜ਼ਿਆਦਾ ਪੀਸ ਕੇ ਮਸਾਲਾ ਭੁੰਨ ਕੇ ਫਰਿੱਜ 'ਚ ਰੱਖ ਲਓ। ਰਸੇਦਾਰ ਸਬਜ਼ੀ ਬਣਾਉਣ ਸਮੇਂ, ਤਰੀ ਵਾਲੀ ਸਬਜ਼ੀ ਬਣਾਉਣ ਲੱਗਿਆਂ ਤਿਆਰ ਮਸਾਲਾ ਵਰਤੋਂ 'ਚ ਲਿਆ ਸਕਦੇ ਹੋ। ਕੜ੍ਹੀ ਪੱਤਾ ਅਤੇ ਧਨੀਏ ਦੇ ਪੱਤਿਆਂ ਨੂੰ ਤਾਜ਼ਾ ਰੱਖਣ ਲਈ ਉਹਨਾਂ ਨੂੰ ਪਤਲੇ ਕੱਪੜੇ 'ਚ ਲਪੇਟ ਕੇ ਫਰਿੱਜ ਦੇ ਵਿੱਚ ਰੱਖੋ। ਕੜ੍ਹੀ ਪੱਤਾ ਜਾਂ ਧਨੀਆ ਕੁਮਲਾਏਗਾ ਨਹੀਂ। ਦੋਸਤੋ, ਦੁੱਧ ਦੀ ਮਲਾਈ ਨੂੰ ਫੂਕ ਮਾਰ ਕੇ ਨਾ ਹਟਾਓ। ਕਾਫੀ ਔਰਤਾਂ ਦੁੱਧ ਤੋਂ ਮਲਾਈ ਫੂਕ ਮਾਰ ਕੇ ਹਟਾਉਂਦੀਆਂ ਹਨ। ਇਸ ਤਰ੍ਹਾਂ ਕਰਨ ਨਾਲ ਫੂਕ ਜ਼ਰੀਏ ਕੀਟਾਣੂ ਦੁੱਧ ਵਿੱਚ ਚਲੇ ਜਾਂਦੇ ਹਨ ਅਤੇ ਦੁੱਧ ਦੂਸ਼ਿਤ ਹੋ ਜਾਂਦਾ ਹੈ ਅਤੇ ਅਨੇਕਾਂ ਬਿਮਾਰੀਆਂ ਦਾ ਕਾਰਨ ਬਣ ਜਾਂਦਾ ਹੈ। ਦੁੱਧ ਦੀ ਵਰਤੋਂ ਕਰਨ ਤੋਂ ਪਹਿਲਾਂ ਇੱਕ ਉਬਾਲਾ ਜ਼ਰੂਰ ਦਿਵਾਓ ਤਾਂ ਕਿ ਕੀਟਾਣੂ ਖਤਮ ਹੋ ਜਾਣ। ਦੁੱਧ ਨੂੰ ਜ਼ਿਆਦਾ ਦੇਰ ਤੱਕ ਨਾ ਉਬਾਲੋ। ਇਸ ਤਰ੍ਹਾਂ ਕਰਨ ਨਾਲ ਦੁੱਧ ਦੇ ਪੌਸ਼ਕ ਤੱਤ ਨਸ਼ਟ ਹੋ ਜਾਂਦੇ ਹਨ। ਦੁੱਧ ਫਟ ਜਾਣ ਦੀ ਸਥਿਤੀ 'ਚ ਪਾਣੀ ਅਤੇ ਪਨੀਰ ਨੂੰ ਵੱਖ ਕਰ ਦਿਓ। ਪਾਣੀ ਨਾਲ ਆਟਾ ਗੁੰਨ੍ਹ ਸਕਦੇ ਹੋ ਜਾਂ ਦਾਲ ਚੌਲ ਉਸ ਪਾਣੀ 'ਚ ਪਕਾ ਲਓ। ਸਵਾਦ ਦੇ ਨਾਲ ਪੌਸ਼ਟਿਕਤਾ ਵੀ ਵੱਧ ਜਾਂਦੀ ਹੈ। ਦੁੱਧ 'ਚ ਆਟਾ ਗੁੰਨ੍ਹ ਕੇ ਚਪਾਤੀ, ਪਰੌਂਠੇ ਜਾਂ ਪੂੜੀ ਬਣਾ ਸਕਦੇ ਹੋ। ਜ਼ਿਆਦਾ ਖਸਤਾ ਅਤੇ ਸਵਾਦਿਸ਼ਟ ਬਣੇਗਾ। ਦੋਸਤੋ, ਜੇਕਰ ਦੋ ਗਲਾਸ ਇੱਕ ਦੂਜੇ 'ਚ ਫਸ ਗਏ ਹੋਣ ਤਾਂ ਕਟੋਰੇ 'ਚ ਗਰਮ ਪਾਣੀ ਪਾ ਕੇ ਉਸ 'ਚ ਗਲਾਸ ਰੱਖੋ। ਅੰਦਰ ਵਾਲੇ ਗਲਾਸ 'ਚ ਠੰਡਾ ਪਾਣੀ ਭਰ ਦਿਓ। ਦੋਵੇਂ ਗਲਾਸ ਆਸਾਨੀ ਨਾਲ ਨਿਕਲ ਜਾਣਗੇ।
ਸਰਦੀਆਂ 'ਚ ਆਸਾਨੀ ਨਾਲ ਦਹੀਂ ਜਮਾਉਣ ਲਈ ਦਹੀਂ ਜੰਮਣ ਤੋਂ ਬਾਅਦ ਬਰਤਨ ਨੂੰ ਕੈਸਰੋਲ 'ਚ ਰੱਖ ਦਿਓ ਜਾਂ ਫਰਿੱਜ ਦੇ ਟਰਾਂਸਫਾਰਮ 'ਤੇ ਬਰਤਨ ਨੂੰ ਰੱਖ ਦਿਓ, ਦਹੀਂ ਆਸਾਨੀ ਨਾਲ ਜੰਮ ਜਾਏਗਾ। ਵੇਸਣ ਦੇ ਪੇੜੇ ਸਖਤ ਨਾ ਬਣਨ, ਇਸ ਦੇ ਲਈ ਵੇਸਣ ਗੁੰਨ੍ਹਣ ਦੇ ਸਮੇਂ ਉਸ 'ਚ ਥੋੜ੍ਹਾ ਜਿਹਾ ਮੋਣ ਪਾ ਕੇ ਦਹੀਂ ਨਾਲ ਵੇਸਣ ਨੂੰ ਗੁੰਨੋ। ਕਿਸੇ ਬੋਤਲ ਜਾਂ ਸਟੀਲ ਦੇ ਡੱਬੇ 'ਚ ਸਮਾਨ ਰੱਖਣਾ ਹੋਵੇ ਅਤੇ ਪਹਿਲੀ ਚੀਜ਼ ਦੀ ਗੰਧ ਨਾ ਜਾ ਰਹੀ ਹੋਵੇ ਤਾਂ ਉਸ ਧੋਤੀ ਹੋਈ ਬੋਤਲ 'ਚ ਇੱਕ ਜਲਦੀ ਹੋਈ ਦੀਆ ਸਲਾਈ ਦੀ ਤੀਲੀ ਪਾ ਕੇ ਢੱਕਣ ਬੰਦ ਕਰ ਦਿਓ। ਢੱਕਣ ਖੋਲ੍ਹ ਕੇ ਬੋਤਲ ਧੋ ਕੇ ਸੁਕਾ ਲਓ, ਗੰਧ ਨਹੀਂ ਰਹੇਗੀ। ਸਟੀਲ ਦੇ ਬਰਤਨ 'ਚ ਦੁੱਧ ਉਬਾਲਣ 'ਤੇ ਦੁੱਧ ਅਕਸਰ ਹੇਠਾਂ ਲੱਗ ਜਾਂਦਾ ਹੈ। ਦੁੱਧ ਉਬਾਲਣ ਤੋਂ ਪਹਿਲਾਂ ਪਤੀਲੇ 'ਚ ਥੋੜ੍ਹਾ ਜਿਹਾ ਪਾਣੀ ਪਾ ਦਿਓ। ਪਾਣੀ ਉਬਲਣ ਤੋਂ ਬਾਅਦ ਦੁੱਧ ਪਾ ਕੇ ਉਬਾਲੋ, ਦੁੱਧ ਸੜ ਕੇ ਬਰਤਨ ਨਾਲ ਨਹੀਂ ਲੱਗੇਗਾ। ਸਬਜ਼ੀਆਂ ਨੂੰ ਧੋ ਕੇ ਕੱਟੋ, ਬਾਅਦ 'ਚ ਧੋਣ ਨਾਲ ਉਸ ਦੇ ਖਣਿਜ ਅਤੇ ਵਿਟਾਮਿਨ ਨਸ਼ਟ ਹੋ ਜਾਂਦੇ ਹਨ। ਦੋਸਤੋ, ਜੇਕਰ ਦੁੱਧ 'ਚ ਖਟਾਸ ਆਉਣ ਲੱਗੇ ਅਤੇ ਫਟਣ ਦਾ ਡਰ ਹੋਵੇ ਤਾਂ ਉਸ 'ਚ ਇੱਕ ਚਮਚ ਪਾਣੀ 'ਚ ਅੱਧਾ ਚਮਚ ਖਾਣ ਵਾਲਾ ਸੋਡਾ ਮਿਲਾ ਦਿਓ, ਦੁੱਧ ਫਟਣ ਤੋਂ ਬਚ ਜਾਏਗਾ। ਹਰੀ ਮਿਰਚ ਨੂੰ ਜ਼ਿਆਦਾ ਸਮੇਂ ਤੱਕ ਤਾਜ਼ਾ ਰੱਖਣ ਲਈ ਉਹਨਾਂ ਦੀ ਡੰਡੀ ਤੋੜ ਕੇ ਰੱਖੋ। ਮਿੱਠੇ ਬਿਸਕੁਟਾਂ ਦਾ ਕੁਰਕੁਰਾਪਣ ਬਰਕਰਾਰ ਰੱਖਣ ਲਈ ਕੰਟੇਨਰ 'ਚ ਇੱਕ ਚਮਚ ਖੰਡ ਪਾਓ ਅਤੇ ਉਸ ਦੇ ਉੱਪਰ ਬਿਸਕੁਟ ਰੱਖੋ। ਬਿਸਕੁਟ ਲੰਮੇ ਸਮੇਂ ਤੱਕ ਕੁਰਕੁਰੇ ਰਹਿਣਗੇ। ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕਿਸੇ ਨਵੀਂ ਜਾਣਕਾਰੀ ਦੇ ਨਾਲ। ਸਤਿ ਸ਼੍ਰੀ ਅਕਾਲ।